ਅੱਜ ਪੰਜਾਬ ਪੁਲਿਸ ਅਕੈਡਮੀ ਫਲੋਰ ਵਿਖੇ ਸਟੇਟ ਲੈਵਲ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਸਾਰੇ ਡਿਸਟ੍ਰਿਕਟ ਐਸਐਸਪੀਜ਼ ਕਮਿਸ਼ਨਰਸ ਆਫ ਪੁਲਿਸ ਰੇਂਜ ਡੀਆਈਜੀਜ਼ ਅਤੇ ਸੀਨੀਅਰ ਆਫੀਸਰਸ ਪੁਲਿਸ ਹੈੱਡਕੁਆਟਰ ਤੋਂ ਸ਼ਾਮਿਲ ਹੋਏ ਇਸ ਦੇ ਵਿੱਚ ਮੇਨਲੀ ਤਿੰਨ ਪੈਰਾਮੀਟਰਸ ਪੁਲਿਸ ਦੀ ਪਰਫਾਰਮੈਂਸ ਦੇ ਰਿਵਿਊ ਕੀਤੇ ਗਏ ਯੋਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਐਂਟੀ ਡਰੱਗ ਕੈਂਪੇਨ ਹੈਗਾ ਐਕਸ਼ਨ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਅਤੇ ਐਕਸ਼ਨ ਅਗੇਂਸਟ ਟਰੋਰ ਮੋਡਿਊਲਸ ਜੁਦ ਨਸ਼ਾ ਵਿਰੋਧ ਅਭਿਆਨ ਦੇ ਅੰਤਰਗਤ 1 ਮਾਰਚ ਔਨਵਰਡਸ 13665 ਐਫ ਆਈ ਆਰਸ ਦਰਜ ਹੋਈਆਂ ਤੇ 18424 ਗ੍ਰਿਫਤਾਰੀਆਂ ਹੋਈਆਂ ਜਿਨ੍ਹਾਂ ਦੇ ਵਿੱਚੋਂ 2603 ਕਮਰਸ਼ੀਅਲ ਕੇਸਸ ਹੈਗੇ ਤਕਰੀਬਨ 900 ਕਿਜੀ ਹਿਰੋਇਨ 332 ਕਿਜੀ ਓਪੀਐਮ 13 ਕਿਜੀ ਚਰਸ 6 ਕਿਜੀ ਆਇਸ ਰਿਕਵਰ ਹੋਈ ਹੈ ਸਾਢੇ 11 ਕਰੋੜ ਡਰਗ ਮਨੀ ਇਸ ਪੂਰੇ ਅਭਿਆਨ ਦੇ ਵਿੱਚ 90% ਕਨਵਿਕਸ਼ਨ ਰੇਟ ਰਹੀ ਹੈ ਤੇ 162 ਜਿਹੜੇ ਪ੍ਰਾਪਰਟੀਆਂ ਨੂੰ ਲੀਗਲ ਤਰੀਕੇ ਨਾਲ ਸਮਗਲਰਸ ਦੀ ਪ੍ਰਾਪਰਟੀਆਂ ਨੂੰ ਡਿਮੋਲਿਸ਼ ਕੀਤਾ ਗਿਆ ਹੈ ਜਿਹੜਾ ਸੈਕਸ਼ਨ 64 ਐਫ ਹੈਗਾ ਐਨਡੀਪੀਐਸ ਐਕਟ ਦੇ ਵਿੱਚ ਉਸ ਦੇ ਵਿੱਚ 220 ਲੋਕਾਂ ਦੇ ਖਿਲਾਫ ਪ੍ਰोसीडिंग्स ਲਾਂਚ ਕੀਤੀ ਗਈਆਂ ਸੇਫ ਪੰਜਾਬ ਹੈਲਪਲਾਈਨ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਿ ਐਫ ਆਈਆਰਸ ਦੀ ਕਨਵਰਸ਼ਨ ਰੇਟ ਤਕਰੀਬਨ 30% ਹੈ 3000 ਤੋਂ ਵੱਧ 3671 ਐਫ ਆਈਆਰਾਂ ਦਰਜ ਹੋਈਆਂ ਤੇ 4872 ਗ੍ਰਿਫਤਾਰੀਆਂ ਹੋਈਆਂ ਇਹ ਲੋਕਾਂ ਦੇ ਟਿਪਸ ਤੇ ਜਿਹੜੀ ਇਨਫੋਰਮੇਸ਼ਨ ਪਬਲਿਕ ਦੁਆਰਾ ਸ਼ੇਅਰ ਕੀਤੀ ਜਾਂਦੀ ਹੈ ਉਸ ਤੇ ਕਾਰਵਾਈ ਹੁੰਦੀ ਹੈ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਉਹ ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਡਰੱਗ ਵਿਕਦੀ ਹੈ ਡਰੱਗ ਬਾਰੇ ਕੋਈ ਇਨਫੋਰਮੇਸ਼ਨ ਹੈ ਤਾਂ ਉਹ ਬੇਖੌਫ ਬੇਤੜਕ ਹੋ ਕੇ ਸਾਨੂੰ ਇਨਫੋਰਮੇਸ਼ਨ ਦੇਣ ਉਸ ਤੇ ਕਾਰਵਾਈ ਕੀਤੀ ਜਾਊਗੀ ਆਰਗੇਨਾਈਜ਼ਡ ਕ੍ਰਾਈਮ ਗੈਂਗਸਟਰ ਦੇ ਖਿਲਾਫ ਐਕਸ਼ਨ ਪੁਲਿਸ ਦੀ ਟੌਪ ਮਸ ਵਰਾਇਟੀਆਂ ਚ ਹੈ ਉਹ ਬਹੁਤ ਹੀ ਡਿਟੇਲ ਦੇ ਵਿੱਚ ਡਿਸਕਸ ਹੋਇਆ ਸਾਡੇ ਸਾਰੇ ਜਿਹੜੇ ਕੇਸ ਹੈਗੇ ਉਹ ਟ੍ਰੇਸਟ ਹੈਗੇ ਉਹਦੇ ਵਿੱਚ ਪਰਪੈਕਟਰੇਟਰਸ ਆਈਡੈਂਟੀਫਾਈਡ ਹੈ एफर्ट्स आर बीइंग मेड जरा पाकिस्तान वालों स्पोंसर्ड जी टेरर uh, एक्टिविटीज हैं उसकी समीक्षा की गई डिस्कस किया गया वी हैव हंड्रेड परसेंट सॉल्व ऑल टेरर केसिस पंजाब पुलिस इज फुली कमिटेड टू मेनटेन सेफ्टी एंड सिक्योरिटी इन द स्टेट एंड मेक पंजाब ड्रग फ्री